ਨਮਸਤੇ ਜੀ, welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਨਿਊ ਵਲੌਗ ਹੈ ਜੀ, ਮੈਂ ਕਰਦੀ ਪਈ ਹਾਂ ਦੁੱਧ ਗਰਮ। ਇੱਥੇ ਰੱਖਦਾ, ਇੱਥੇ।
ਲਾਈਟ ਚਲਾ।
ਖਾ ਲੂੰਗੀ। ਇੱਧਰ ਕਿੰਨੇ ਸੋਹਣੀ ਲੱਗਣ ਡਿਆ ਜੀ, ਤੀਜੇ ਨੇ ਲਾਈਆਂ ਸੀ ਹੇਠੋਂ ਤੱਕ ਉੱਧਰ। ਇਹਨਾਂ ਦੀ ਰੋਸ਼ਨੀ ਬੜੀ ਇੱਥੇ ਹੈ ਨਾ। ਕੁਛ ਕਰੋ, ਮੈਂ ਵੀ ਇੰਨੇ ਕੋਈ ਨਾ ਖਾ ਲੈਣਾ। दूध गर्म हो जाए।
ਬੰਦ ਕਰੀਏ ਕਿ
ਲੇਟ ਵੀ ਹੋ ਜਾਏ। ਅੱਜ ਜੀ ਫੇਰ ਮੌਸਮ ਉਦਾਂ ਦਾ, ਅੱਜ ਸਾਰਾ ਦਿਨ ਮੌਸਮ ਇੱਦਾਂ ਹੀ ਰਿਹਾ, ਬਸ ਧੁੱਪ ਨਹੀਂ ਲੱਗੀ ਹੈਗੀ, ਠੰਡਾ ਠੰਡਾ ਮੌਸਮ ਬਾਹਰ। ਇਦਾਂ ਸਾਰਿਆਂ ਕਿਤੇ ਗਰਮੀ ਆ ਜਾਵੇ ਤਾਂ ਮਜ਼ਾ ਹੀ ਆ ਜਾਏ ਹਨਾ, ਨਹੀਂ ਤਾਂ ਬੜਾ ਗਰਮੀ ਬੜੀ ਹੁੰਦੀ ਫਿਰ। ਇਹਦਾ ਦੁੱਧ ਵੱਲ ਵੀ ਧਿਆਨ ਦੇਣਾ ਹੈ। ਮੰਮੀ ਕੋਲ ਤੇ ਹਰ ਵਾਰ ਦੀ ਵਾਰੀ ਆ, ਗਰਮ ਕਰਨ ਲੱਗਿਆ ਡੁੱਲ ਜਾਂਦਾ, ਫਿਰ ਮੈਂ ਆਪ ਹੀ ਕਰਨ ਲੱਗ ਪੈਂਦੀ ਹੁੰਦੀ। ਲਾਈਟਾਂ ਇਧਰ ਦੀਆਂ, ਇੱਧਰ ਦੀਆਂ ਲਾਈਟਾਂ। ਇੱਧਰ ਜੀ ਮੈਂ ਮੱਖਣ ਕੱਢਣਾ, ਮੈਂ ਥੋੜਾ ਜਿਹਾ ਉਹ ਘਰ ਹੋ ਜਾਏਗਾ ਨਾ, ਕੀ ਉਹਨੂੰ ਕਹਿੰਦੇ ਆ, ਠੰਡਾ ਜ਼ਿਆਦਾ ਹੈ, ਫਰਿੱਜ ਵਿੱਚੋਂ ਕੱਢਿਆ, ਮੈਂ ਕਿਹਾ ਥੋੜਾ ਜਿਹਾ ਗਰਮ ਗਰਮ ਹੋ ਜਾਏ ਫਿਰ ਕੱਢੂੰਗੀ ਨਾ, ਐਦਾਂ ਨਹੀਂ ਹੋਣਾ ਹੈਗਾ। ਇੱਧਰ ਜੀ ਵੱਡੀ ਭੈਣ ਕਰਦੇ ਪਏ ਆ ਮੰਮੀ ਨਾਲ ਗੱਲ। ਉਹ ਫੋਨ ਗਿਆ, ਫੋਨ ਗਿਆ। ਲੈ ਮੈਂ ਤਾਂ ਇੱਥੇ ਕੱਪੜੇ ਪ੍ਰੈਸ ਕਰਨਾ ਸੀ, ਤੂੰ ਇੱਥੇ ਬਹਿ ਗਈ ਹੈਂ।
ਕਿੱਥਾ ਫੋਨ ਫੜਿਆ ਮੈਂ?
ਮੈਂ ਕੱਪੜੇ ਪ੍ਰੈਸ ਕਰਨੇ ਸੀ।
ਕਰ ਲੈ ਲੈ।
ਚੱਲ ਉਹ ਤਾਂ ਇੱਧਰ ਤੂੰ ਬਹਿ ਜਾ ਨਾ, ਆ ਕਰ ਲੈ ਅੱਗੇ।
ਉਧਰ ਰੋਸ਼ਨੀ ਆਂਦੀ ਪਈ ਹੈ।
ਉਹ ਕਰ ਲੈਨੇ ਆ।
ਪਿੱਛੋਂ ਛੱਡਿਆ, ਠੀਕ ਹੈ।
ਮੈਂ ਪਿੱਛੋਂ ਬਟਨ ਛੱਡ ਕੇ ਆਈ।
ਬਣਾਉਣ ਡਈ ਵਲੌਗ ਭੈਣ ਜੀ।
ਛੱਡਿਆ? ਹਾਂ, ਬਣਾਉਂਦੀ ਪਈ ਆ, ਵਿੱਚ ਆਵਾਜ਼ ਹੋਣ ਦੀ ਤੁਹਾਡੀ ਵਲੋਗ 'ਚ।
ਥੋੜਾ ਸ਼ਾਮੀਂ ਬਣਾ ਲਿਆ ਕਰਨ ਵਾਲੇ।
ਹਾਂ, ਸ਼ਾਮੀਂ ਵੀ ਬਣਾ ਲਿਆ।
ਕਿਹਾ ਮੈਂ ਕਿਹਾ ਅੱਜ ਬਣਾਇਆ ਤੇ ਸਵੇਰੇ ਚਾੜਤਾ, ਜਿਹੜਾ ਸਵੇਰੇ ਬਣਾਇਆ ਪਰਸੋਂ ਚਾੜਤਾ।
ਰਾਤੀ ਗਏ ਸੀ। ਰਾਤੀ ਗਏ ਉਦੋਂ ਬਣਾ ਲੈਂਦੇ ਥੋੜਾ ਜਿਹਾ ਹਨਾ।
ਇਹਦਾ ਦਿਮਾਗ ਕੰਮ ਕਰਨਾ ਚਾਹੀਦਾ। ਉਹ ਤਾਂ ਹੁਣ ਤੂੰ ਆਪਣੀ ਹਵਾ ਚ ਰਹੀ।
ਪਰ ਹਨੇਰਾ ਸੀ ਥੋੜਾ, ਮੈਂ ਇਸ ਕਰਕੇ ਕਿਹਾ ਵੀ ਨਹੀਂ ਬਣਾਉਣਾ, ਹਨੇਰਾ ਬੜਾ ਹੈ।
ਇਹ ਆਪਣਾ ਹੀ ਡੰਗਰ ਦਿਮਾਗ ਚੜਾਈ ਜਾਂਦੀ ਹੁੰਦੀ ਹੈ।
ਆਏ ਵਲੋਗ ਬਣਾਉਂਦੇ ਆ, ਫਿਰ ਕਿਉਂ ਬੇਇੱਜ਼ਤੀ ਕਰਦੇ ਜੇ?
ਵਲੌਗ ਬਣਦੇ ਆ।
ਥੋੜਾ ਰਹਿ ਗਿਆ ਬਸ।
ਪਤਾ ਲੱਗੇ ਵੀ ਇਹ ਡੰਗਰ ਦਿਮਾਗ ਚੜਾਉਂਦੀ ਹੈ।
ਜਿਵੇਂ ਮੈਂ ਤੇਰੀ ਉਹ ਸਲਾਈ ਨਹੀਂ ਵੱਜਦੀ ਹਨਾ।
ਇੱਥੇ ਨਹੀਂ ਮਾਰਦੇ ਕੋਈ ਵੀ।
ਇੱਥੇ ਨਹੀਂ।
ਐ ਸਿੱਧੇ ਹੀ ਬਣਾਉਂਦੇ ਆ ਕੱਪੜੇ।
ਹਾਏ, ਤੇ ਉਹ ਫਿਰ ਸਲਾਈ ਤੋਂ ਹੋਣੀ ਚਾਹੀਦੀ, ਉਹ ਜਿਹੜੀ ਪ੍ਰੈਸ ਕਰਨ ਵਾਲੀ ਸਲਾਈ ਹੋਣੀ ਚਾਹੀਦੀ ਹੈ।
ਬਣਾਇਆ ਕਰ, ਇਸ ਤਰ੍ਹਾਂ ਹੀ ਮਾੜਾ ਮੋਟਾ ਕਰਕੇ ਰਹਿੰਦੀ, ਹੁਣ ਇਹਦੇ ਵਿਊ ਵੀ ਘੱਟ ਆਉਂਦੇ ਨੇ।
ਹੁਣ ਵੱਧ ਆਉਂਦਾ ਈ ਉਹ, ਪਹਿਲਾਂ 30 30 ਆਉਂਦੇ ਆ, ਹੁਣ ਵੱਧ ਆਉਂਦੇ, 150 200 ਆਉਂਦਾ।
ਕਿਉਂ ਮੇਰਾ ਵਿਊ ਵੱਧ ਆਉਂਦੇ ਆ। ਹੌਲੀ ਹੌਲੀ ਵੱਧਦੇ ਜਾਂਦੇ ਆਪੇ।
ਭੂਕਾਂ ਵਾਲੀ ਭੈਣ, ਭੂਕਾਂ ਵਾਲੀ ਭੈਣ, ਤੇਰਾ ਪਿੰਡ ਕਿਹੜਾ ਕਹਿੰਦਾ?
ਕਿਸੇ ਨੇ ਕਮੈਂਟ ਕੀਤਾ ਭੂਕਾਂ ਵਾਲਾ,
ਭੂਕਾਂ ਵਾਲੀ,
ਚੱਜ ਦਾ ਬਣਾਇਆ ਕਰ ਇਹਨੂੰ ਕਹਿ।
ਭੂਕਾਂ ਵਾਲੀ।
ਭੂਕਾਂ ਵਾਲੀ ਭੈਣ, ਤੇਰਾ ਪਿੰਡ ਕਿਹੜਾ?
ਹਾਏ, ਤੂੰ ਉਹਨਾਂ ਨੂੰ ਕੀ ਕਹਿੰਦੇ ਸੋਨੂੰ? ਉਹ ਜਿਹੜੀ ਭੂਕਾਂ ਜਿਹੀਆਂ ਹੁੰਦੇ ਲਸਣ ਦੇ, ਉਹਨਾਂ ਨੂੰ ਕੀ ਕਹਿੰਦੇ ਆ?
ਭੂਕਾਂ ਹੀ ਕਹਿੰਦੇ ਆ।
ਤੇ ਭੂਕਾਂ ਹੀ ਕਹਿੰਦੇ ਆ ਤੇ ਫਿਰ ਹਨਾ।
ਹੂੰ।
ਆ ਵੀ ਇਹੋ ਲੋਕਾਂ ਨੂੰ ਬੋਲਦੇ ਬਾਲਦੇ ਨਹੀਂ ਹੁੰਦੇ ਫਿਰ। ਤੁਸੀਂ ਤਾਂ ਲੱਗੇ ਮੈਨੂੰ ਕਹਿੰਦੇ ਵੀਡੀਓ ਬਣਾਉਣ ਵਾਸਤੇ, ਆਪ ਤੁਸੀਂ ਲੱਗੇ ਬਦੋ ਬੱਦੀ ਬਦੋ ਬੱਦੀ ਗਾਣਾ ਸੁਣਨਾ।
ਬਦੋ ਬਦੀ ਬਦੋ ਬਦੀ
ਨਿਊ ਗਾਣਾ ਆਇਆ, ਬੜੇ ਜਾਣੇ ਹੱਸਦੇ ਪਏ, ਬੱਦੋ ਬੱਦੀ ਬਦੋ ਬੱਦੀ।
ਬਦੋ ਬਦੀ ਬਦੋ ਬਦੀ, ਮਜ਼ੇ ਲਓ ਬਦੋ ਬਦੀ।
ਆਪ ਕਹਿੰਦਾ ਇਹਦੇ ਤੇ ਵੀਡੀਓ ਬਣਾ ਤੂੰ। ਅੱਗੇ ਜੇ ਮੈਂ ਕੱਪੜੇ ਪ੍ਰੈਸ ਕਰਦੀ ਪਈ ਹਾਂ, ਲਾਈਟ ਚੱਲ ਗਈ ਸੀ, ਹੁਣ ਫਿਰ ਲਾਈਟ ਆ ਗਈ ਵਾਪਸ।
ਆ
ਅਸੀਂ ਵੀ ਨਾ ਚਿੱਟਾ ਚਿੱਟਾ ਜਿਹਾ ਇੱਧਰ ਆ ਨਾ।
ਆ ਹਮ।
ਠੀਕ।
ਆਹੋ।
ਬੱਦੋ ਬੱਦੀ ਬੱਦੋ ਬੱਦੀ ਗਾਣਾ ਕਿੱਦਾਂ ਬੋਲੇ। ਇਹ ਕੀ ਹੁੰਦਾ?
ਬਣਾ ਲੈ ਵਲੌਗ।
ਇਹ ਕੀ ਹੋ ਰਹਾ ਹੈ? ਗਰਮ ਗਰਮ ਇੱਧਰ, ਗਰਮ ਇੱਧਰ ਨਹੀਂ ਹੋਣਾ।
ਚੁੱਤੜੋ।
ਉਹ ਗਰਮ ਆ, ਬਾਰ ਬਾਰ ਸਤਾਉਂਦਾ ਹੈ ਮਾਮਾ। ਇੱਧਰ ਸ਼ੌਰੇ ਪੜਦਾ ਪਿਆ ਚਾਚੀ ਸੇ। ਸਮਝ ਨਹੀਂ ਆਉਂਦੀ ਪਈ ਕੀ ਲਿਖਿਆ।
ਹਾਂ।
ਅਜੇ ਆਇਆ ਨਹੀਂ, ਊੜਾ ਨਹੀਂ ਆਇਆ।
ਨਹੀਂ, ਸੁਣ ਰਹੇ, ਬੜੀ ਗੌਰ ਕਰਕੇ ਦੇਖ ਰਹੇ।
ਠੀਕ, ਉਹਨੇ ਕਿਹਾ ਮੈਨੂੰ ਦਿਖਦੀ ਪਈ ਆ ਵਿੱਚੋਂ ਦੀ।
ਇਹ ਇੱਕ ਚਾਚੀ।
ਆਓ ਗਿਆ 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 ਉੱਧਰ।
ਇੱਕ ਲਿਖਾ।
ਟੈਂਕਾ ਡੱਡਾ ਬੱਬਾ ਨਾ
ਹੁਣ ਦੱਸੂਗੀ, ਮੰਨਦਾ ਨਹੀਂ ਹੈਗਾ ਵੀ ਮੈਂ ਜਾਣਾ, ਮੈਨੂੰ ਪਤਾ ਨਹੀਂ ਕਿੱਧਰੋਂ ਦੀ ਵੇਖਦੇ।
ਨਨ।
ਤੱਤਾ
ਤੱਤਾ।
ਲੱਗਾ। ਹੁਣ ਗਿਆ, ਹੁਣ ਗਿਆ ਹੈ।
ਤੱਤਾ ਤੱਤਾ ਤੱਤਾ।
ਤੱਦਾ ਨੰਨਾ
ਤੱਤਾ।
ਹੁਣ ਭੱਜ ਕੇ ਆਊਗਾ ਨਾ ਇੱਥੋਂ ਦੀ।
ਪੱਪਾ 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 ਪੱਬਾ ਮੰਮਾ ਜਈਆ ਰਾਰਾ
ਪੱਪਾ ਫੱਫਾ ਬੱਬਾ। ਜਈਆ।
ਹੁਣ ਮੈਂ ਵੇਖ ਲਿਆ ਫੇਰ, ਹੁਣ ਮੈਂ ਵੀਡੀਓ ਬਣਾ ਲਈ ਹੈ, ਪੱਕੀ ਵੀਡੀਓ ਬਣਾ ਲਈ ਹੈ ਕਿੱਥੋਂ ਤੱਕ ਜਾਂਦਾ।
ਵਾਵਾ ਰਾੜਾ। ठीक है, ये वाला बाद में पढ़ेगा,
ਉਹਨੂੰ ਮੇਰੀ ਪੰਜਾਬੀ ਨਹੀਂ ਸਮਝ ਆਉਂਦੀ ਹੋਣੀ।
मैं पूरा नीचे लग गया।
अभी इसको रहने देते हैं ना,
हाँ,
पूरा नीचे तक आपको सीढ़ी बनी था।
यहाँ तक तो पढ़ेंगे।
नीचे तक।
हम्म।
ठीक।
फिर
अब मैंने देख लिया था, मैंने वीडियो भी बनाई है।
अब दोबारा दोबारा नीचे नहीं, पढ़ने दो उसको।
ये सारा बता दूं सारा?
ਕਹਿੰਦਾ ਸਾਫ ਕਰ ਦੂੰ ਸਾਰਾ।
हाँ, सारा साफ कर दिया, पढ़ेगा नहीं।
फिर सारा तू ही लिखेगा सेम टू सेम।
हाँ।
ਉਹ ਤੇ ਕੱਪੜੇ ਪ੍ਰੈਸ ਕਰ ਲਏ ਆ ਮੈਂ, ਇਹਨੂੰ ਕਰ ਲਈ ਮੱਖਣ। ਸਿਮੀ ਭੈਣ, ਕਿਹਦੇ ਵਿੱਚ ਕਰਦੇ? ਪਤੀਲੇ ਵਿੱਚ, ਪਤੀਲੇ ਵਿੱਚ।
ਉੱਪਰ ਵੱਡਾ
ਉੱਪਰ ਬੜਾ ਪਤੀਲਾ ਉਸਮੇਂ ਲੈਤੇ। ਇਹ ਵਾਲੇ ਪਤੀਲੇ ਵਿੱਚ ਏਡੇ ਚ ਹੀ ਮੈਂ ਕਰਦੀ ਹੁੰਨੀ ਘਰੇ। ਚਲੋ, ਇੱਥੇ ਰੱਖ ਲੈਂਦੇ ਹਾਂ।
अब ये बोल रहा है ना ऊड़ा, तो तू अपने पे ध्यान दे, सुनना इसका है, ध्यान इसको देना उंगली रख रख के, ठीक है?
ਮਧਾਣੀ। ਲੱਕੜ ਵਾਲੀ, ਸਿਮੀ ਭੈਣ, ਲੱਕੜ ਵਾਲੀ ਮਧਾਣੀ, ਲੱਕੜ ਵਾਲੀ ਮਧਾਣੀ, ਸਿਮੀ ਭੈਣ, ਲੱਕੜ ਵਾਲੀ ਮਧਾਣੀ, ਲੱਕੜ ਵਾਲੀ ਮਧਾਣੀ ਲੈਣੀ।
ਮਧਾਣੀ ਨਾ ਕਰਨਾ।
ਹਾਂ।
ਆ ਪਿਆ, ਧੋਣੀ ਪੈਣੀ।
ਇਹ ਕਿੱਧਰ ਨੂੰ ਮੁੱਕਿਆ? ਇਹ ਇੱਧਰ ਨੂੰ।
ਲక్ష్ਮਣ ਤੂੰ ਕੱਢ।
ਕਿੱਥੇ ਹੈ? ਇੱਥੇ ਲਿਆ, ਮੈਂ ਕੱਢਦੀ ਪਰਾਂ। ਅੱਛਾ, ਚੁੰਨੀ ਆ ਚੱਲੀ ਵਿੱਚ।
ਤੇ ਉਹਦੇ ਚ ਲਾ ਲਾ ਇਹਨੂੰ।
ਕਿਹਦੇ ਚ?
ਉਹ ਸਟੈਂਡ ਲਾ ਲਾ। ਸਟੈਂਡ।
ਕੀ ਕਹਿੰਦੇ ਉਹਨੂੰ?
ਕੱਦੂ।
ਹਲਵਾ ਕੱਦੂ ਹੈ ਨਾ?
ਇਹ ਵਾਲਾ।
ਘੀਆ ਕੱਦੂ, ਹਲਵਾ ਕੱਦੂ ਕਹਿੰਦੇ।
ਕੀ ਆ ਕੱਦੂ?
ਹਾਂ, ਇੱਕ ਦੂਜਾ ਵੀ ਕੱਦੂ ਮੈਂ ਸਾਦਾ ਲੌਕੀ ਵਰਗਾ ਜਿਹੜਾ ਹੁੰਦਾ, ਇਹ ਦੂਜਾ ਆ। ਪੀਲਾ ਪੀਲਾ।
ਇਹ ਹਲਵਾ ਕੱਦੂ ਆ, ਕੀ ਆ ਕੱਦੂ ਹੁੰਦਾ? ਕੱਦੂ ਸ਼ਰੀਫ।
ਹਾਂ, ਕੱਦੂ ਸ਼ਰੀਫ ਹੈ। ਇਹਦੇ ਵਿੱਚ ਪਾਵਾਂਗੇ ਫਿਰ ਬਾਅਦ ਵਿੱਚ ਹਲਦੀ ਆ, ਥੋੜੀ ਜਿਹੀ ਆਹ ਵਾਲੀ ਪਾਉਣੀ ਆ, ਪਤਾ ਨਹੀਂ ਆਹ ਇਹਦਾ ਪਾਊਡਰ ਜਿਹਾ ਬਣਾਇਆ ਕੁਛ ਰਲਵਾਂ ਮਿਲਵਾ ਜਿਹਾ।
ਇਹ ਹੈਗੀ ਆ, ਕੀ ਉਹਨੂੰ ਕਹਿੰਦੇ ਆ?
ਨਮਕ ਆ ਹੈਗਾ ਆ।
ਕੈਮਰੇ 'ਚ ਮੈਨੂੰ ਵੀ ਨੀ ਲੱਭ ਰਿਹਾ। ਇਹ ਮਸਾਲਾ ਹੈ।
ਮਸਾਲਾ। ਆ ਲਾਲ ਮਿਰਚ ਪੀਸੀ ਆ, ਹਲਦੀ ਆ, ਮੇਥਰੇ ਆ, ਪਤਾ ਨਹੀਂ ਕਾਹਦਾ ਲੂਣ ਬਣਾਇਆ।
ਹੂੰ। ਇਹ ਹੱਡੀ ਹੈ। ਇਹ ਲੂਣ ਨਹੀਂ ਹੈ, ਕਾਲੀ ਮਿਰਚ ਹੈ।
ਕਾਲੀ ਮਿਰਚ ਤਾਂ ਆ ਜੀਰਾ ਪਾ ਲਿਆ ਮੈਂ, ਹਨਾ।
ਹੂੰ। ਹੂੰ।
ਇਹ ਪਿਆਜ਼ ਤੇ ਲਸਣ, ਉਹ ਹੈਗਾ ਇਹਦੇ ਵਿੱਚ ਟਮਾਟਰ, ਮਿਰਚਾਂ। ਜੀਜੇ ਦੇ ਕਰਕੇ ਥੋੜੀਆਂ ਪਾਈਆਂ ਮਿਰਚਾਂ, ਹਨਾ, ਸਿਰਫ ਤਿੰਨ ਹੈ ਨਾ।
ਹੂੰ। ਕੀ?
ਮੈਂ ਬਿਨਾਂ ਗਿਣੇ ਪਾ ਦਿੰਨੀ ਆ ਇੱਥੇ।
ਤੁਸੀਂ ਤਾਂ ਖਾ ਲੈਂਦੇ ਨਾ ਕੁੱਲੀਆਂ, ਫਿਰ ਵਿੱਕੀ ਨੀ ਨਾ ਖਾਂਦਾ।
ਹਾਂ, ਅਤੁਲ ਵੀ ਨਹੀਂ ਖਾਂਦਾ, ਮੈਂ ਪਰ ਪਾ ਦਿੰਦੀ, ਅਤੁਲ ਖਾ ਲੈਂਦਾ ਫਿਰ।
ਹੂੰ।
ਜੇ ਮੈਂ ਨਮਕੀਨ ਚੌਲ ਬਣਾਉਂਦੀ ਆ ਨਾ, ਉਦੋਂ ਫਿਰ ਬੜਾ ਕਹਿੰਦਾ ਹੁੰਦਾ, ਮੇਰੇ ਕੋਲ ਨਹੀਂ ਖਾਦੇ ਜਾਂਦੇ ਹੈਗੇ, ਤੁਸੀਂ ਖਾ ਲਓ ਆਪੇ।
ਹੂੰ।
ਉਧਰ ਜੀਜੂ ਨਾਲੇ ਟੀਵੀ ਵੀ ਉਹ ਫੋਨ ਵੇਖਦੇ ਪਏ ਆ, ਖਬਰਾਂ ਸੁਣਦੇ ਪਏ ਤੇ ਨਾਲੇ ਗੋਭੀ ਲਓ, ਆਲੂ ਲਓ, ਗੋਭੀ ਲਓ। ਤੇ ਫਿਰ ਬੈਂਗਣ ਕਹਿੰਦੇ ਹੋਣਗੇ ਉਹ ਅੰਕਲ, ਸਾਡੇ ਅੰਕਲ, ਸਾਡੇ ਪੰਜਾਬੀ ਦਾ ਆਲੂ, ਗੋਭੀ, ਬਤਾਊਂ, ਭਿੰਡੀ।
ਅਸੀਂ ਬਤਾਊਂ ਬਤਾਊਂ ਲਓ, ਭਿੰਡੀਆਂ ਲਓ, ਭਿੰਡੀਆਂ ਲਓ, ਇੱਥੇ ਕਹਿੰਦੇ ਭਿੰਡੀ ਲਓ, ਬੈਂਗਣ ਲਓ, ਬਤਾਊਂ ਬਤਾਊਂ ਨੀ, ਬੈਂਗਣ ਲਓ।
ਨਾ। ਬਤਾਉ ਨਹੀਂ ਕਹਿੰਦੇ।
ਬੈਂਗਣ ਲਓ।
ਬਤਾਉ ਨਹੀਂ ਕਹਿੰਦੇ ਨਾ ਉਰੇ।
ਬਤਾਊਂ ਨਹੀਂ, ਇਹ ਅਸੀਂ ਕਹਿੰਦੇ।
ਖਾ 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 ਸ਼ਿਵਾਨੀ, ਤੂੰ ਵੀ ਖਾ।
ਬਤਾਊਂ ਨਹੀਂ ਕਹਿੰਦੇ।
ਚੱਕ ਦੇ ਫੱਟੇ।
ਅਸੀਂ ਕਹਿੰਦੇ ਨਾ ਥੋਮ ਲਓ, ਇਹ ਕਹਿੰਦੇ ਲਸਣ ਲਓ। ਅਸੀਂ ਕਹਿੰਦੇ ਗੰਢੇ ਲਓ, ਇਹ ਕਹਿੰਦੇ ਸੁੱਕਾ ਪਿਆਜ਼ ਲਓ, ਭਿੰਡੀ ਲਓ।
ਲਸਣ, ਸੁੱਕਾ ਪਿਆਜ਼, ਭਿੰਡੀ। ਸਵੇਰੇ ਸਵੇਰੇ ਮੈਂ ਨਹਾ ਲਿਆ ਆ ਤੇ ਚਾਹ ਪੀਣ ਲੱਗੀ ਹੁਣ।
ਲੈ ਆਈ।
ਹੈਂ, ਚਾਹ ਪੀਣ ਲੱਗੀ ਆ ਤੇ ਭੈਣ ਨੇ ਇਕੱਲੇ ਚੌਲ ਖਾਧੇ ਅਜੇ। ਮੈਂ ਕਿਹਾ ਸੀ ਚਾਹ ਬਣਾ ਦਿੰਨੀ ਆ। ਨਾਲ ਜੀ ਨਾਨਕਿਓਂ ਜਿਹੜੀ ਬੂੰਦੀ ਲਿਆਂਦੀ ਸੀ ਨਾ ਵਿਆਹ ਵਾਲੀ ਮਾਸੀ ਦੇ, ਉਹ ਖਾਣ ਲੱਗੀ ਆ। ਵੇਖਦੇ ਪਏ ਆ ਜੀ ਆਪਣੇ ਵਲੋਗ ਜਿਹੜੇ ਉਹ ਵੇਖਦੇ ਸਵੇਰੇ ਸਵੇਰੇ ਉੱਠ ਕੇ ਰੂਟੀਨ ਵਾਈਜ਼। ਰੋਜ਼ ਸਵੇਰ ਨੂੰ ਵੇਖਣੇ ਆ ਆਪਣੇ ਕਿਸਾਨ।
ਮੈਂ ਤਾਂ ਰਾਤ ਨੂੰ ਵੇਹਨੀ ਆ, ਹੁਣ ਅੱਜ ਕੱਲ ਗੱਪਾਂ ਹੀ ਮਾਰਦੀਆਂ ਰਹਿੰਦੀਆਂ।
ਹੁਣ ਕੰਮ ਕੋਈ ਨਹੀਂ, ਅਸੀਂ ਆਪਸ 'ਚ ਗੱਲਾਂ ਹੀ ਕਰਦੇ ਰਹਿੰਦੇ ਸਾਰਾ ਦਿਨ, ਗੱਲਾਂ ਕਰਦੇ ਸਾਡੇ ਨਾਲ ਗਿਆ ਜਾਂਦਾ ਇਦਾਂ ਹੀ। ਆਹ ਵਾਲੇ ਗੁੜ ਵਾਲੀਆਂ ਨੇ ਜਿਹੜੀਆਂ ਮੱਠੀਆਂ, ਇਹ ਬੜੀਆਂ ਸਵਾਦ ਲੱਗਦੀਆਂ। ਜੀਜੇ ਨੂੰ ਵੀ ਇਹੀ ਕੱਢ ਕੱਢ ਕੇ ਜ਼ਿਆਦਾ ਪਸੰਦ, ਇਹੀ ਖਾਧੀਆਂ। ਚਾਹ ਹੁਣੇ ਬਣਾ ਕੇ ਲਈ, ਗਰਮ ਹੈ ਜੀ, ਮਲਾਈ ਆ ਗਈ ਉੱਤੇ। ਇੱਥੇ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।